ਮੈਂ ਆਪਦੀ ਸਾਲੀ ਨੂੰ ਰੋਜ਼ ਚੋਰੀ-ਚੋਰੀ ਵੇਖਦਾ ਸੀ। ਮੇਰੀ ਸਾਲੀ ਦੁੱਧ ਵਰਗੀ ਚਿੱਟੀ ਸੀ। ਇੱਕ ਦਿਨ ਤਾਂ ਉਹ ਮੇਰੇ ਨਾਲ ਸੋਫੇ ਦੇ ਉੱਤੇ ਬੈਠ ਗਈ। ਮੈਨੂੰ ਬੜਾ ਅਜੀਬ ਲੱਗਾ। ਫਿਰ ਮੈਨੂੰ ਕਹਿਣ ਲੱਗੀ, ਜੀਜਾ ਜੀ, ਮੈਂ ਫਿਲਮ ਵੇਖਣੀ ਆ। ਤਾਂ ਮੈਂ ਉਸ ਨੂੰ ਕਿਹਾ ਕਿ ਤੂੰ ਆਪਣੀ ਭੈਣ ਨੂੰ ਤਾਂ ਪੁੱਛ। ਤਾਂ ਉਹ ਕਹਿਣ ਲੱਗੀ ਕਿ ਮੈਂ ਭੈਣ ਨੂੰ ਪੁੱਛ ਲਿਆ। ਉਸ ਨੇ ਕਿਹਾ, ਕੋਈ ਗੱਲ ਨਹੀਂ, ਤੂੰ ਆਪਣੇ ਜੀਜੇ ਨਾਲ ਜਾ ਕੇ ਵੇਖ ਆ। ਮੈਂ ਕਿਹਾ, ਚੱਲ ਫਿਰ ਠੀਕ ਆ, ਚੱਲ ਚੱਲੀਏ। ਫਿਰ ਅਸੀਂ ਦੋਨੋਂ ਜਣੇ ਸਿਨੇਮੇ ਦੇ ਵਿੱਚ ਫਿਲਮ ਵੇਖਣ ਵਾਸਤੇ ਚਲੇ ਗਏ। ਦੋਸਤੋ, ਉਸ ਨੂੰ ਕੀ ਪਤਾ ਸੀ ਕਿ ਮੈਂ ਕਿਸ ਫਿਲਮ ਦੀਆਂ ਟਿਕਟਾਂ ਲਈਆਂ ਅਤੇ ਉਸ ਸਿਨੇਮੇ ਦੇ ਵਿੱਚ ਦੋ ਫਿਲਮਾਂ ਲੱਗੀਆਂ ਹੋਈਆਂ ਸੀ। ਜਦੋਂ ਫਿਲਮ ਸ਼ੁਰੂ ਹੋਈ ਤਾਂ ਉਹ ਹੱਸਣ ਲੱਗੀ ਤੇ ਨੀਵੀਂ ਪਾਉਣ ਲੱਗੀ। ਅਸੀਂ ਸਿਨੇਮੇ ਦੇ ਵਿੱਚ ਆਪਣਾ ਬਾਕਸ ਬੁੱਕ ਕਰਵਾ ਲਿਆ ਸੀ। ਮੇਰਾ ਦੋਸਤੋ ਨਵਾਂ-ਨਵਾਂ ਵਿਆਹ ਹੋਇਆ ਸੀ ਤੇ ਮੇਰਾ ਨਾਂ ਅਮਨ ਹੈ। ਮੇਰਾ ਵਿਆਹ ਹੋਇਆ ਤਾਂ ਮੇਰੀ ਘਰਵਾਲੀ ਬੈਂਕ ਦੇ ਵਿੱਚ ਲੱਗੀ ਹੋਈ ਸੀ। ਮੇਰੀ ਇੱਕ ਸਾਲੀ ਸੀ ਜੋ ਕਾਲਜ ਦੇ ਵਿੱਚ ਪੜ੍ਹਦੀ ਸੀ। ਉਸ ਨੂੰ ਛੁੱਟੀਆਂ ਹੋਈਆਂ ਤਾਂ ਉਹ ਸਾਡੇ ਕੋਲ ਰਹਿਣ ਵਾਸਤੇ ਆ ਗਈ ਅਤੇ 2 ਮਹੀਨੇ ਦੀਆਂ ਛੁੱਟੀਆਂ ਉਸ ਦੇ ਕੋਲ ਸੀ। ਸਾਲੀ ਮੇਰੀ ਬਹੁਤ ਹੀ ਜ਼ਿਆਦਾ ਸੋਹਣੀ ਤੇ ਸੁਨੱਖੀ ਸੀ। ਮੇਰੀ ਘਰਵਾਲੀ ਤਾਂ ਉਸ ਦੇ ਮੂਹਰੇ ਕੁਝ ਵੀ ਨਹੀਂ ਸੀ, ਪਰ ਉਹ ਜਿੱਦਾਂ ਕੋਈ ਪਰੀ ਹੋਵੇ। ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਸੀ ਕਿ ਉਹ ਇੰਨਾ ਸੋਹਣੀ ਕਿੱਦਾਂ ਹੋ ਸਕਦੀ ਹੈ, ਜਦੋਂ ਕਿ ਮੇਰੀ ਘਰਵਾਲੀ ਤੇ ਉਸ ਦਾ ਜ਼ਮੀਨ ਅਸਮਾਨ ਦਾ ਫਰਕ ਸੀ। ਅਤੇ ਇੱਕ ਦਿਨ ਮੈਨੂੰ ਮੇਰੀ ਘਰਵਾਲੀ ਦਾ ਫੋਨ ਆਇਆ। ਉਹ ਕਹਿਣ ਲੱਗੀ ਕਿ ਪ੍ਰੀਤ ਸਾਡੇ ਕੋਲ ਰਹਿਣ ਵਾਸਤੇ ਆ ਰਹੀ ਹੈ, ਤੁਸੀਂ ਇਸ ਤਰ੍ਹਾਂ ਕਰੋ, ਉਸ ਨੂੰ ਬੱਸ ਸਟੈਂਡ ਤੋਂ ਲੈ ਕੇ ਆਇਓ, ਕਿਉਂਕਿ ਉਹ ਪਹਿਲੀ ਵਾਰੀ ਸਾਡੇ ਕੋਲ ਆ ਰਹੀ ਸੀ ਅਤੇ ਉਸ ਨੂੰ ਨਹੀਂ ਪਤਾ ਸੀ। ਤਾਂ ਮੈਂ ਉਸ ਨੂੰ ਕਿਹਾ ਕਿ ਚੱਲ ਠੀਕ ਹੈ, ਮੈਂ ਲੈ ਕੇ ਆਉਣਾ। ਤੇ ਮੈਂ ਆਪਣੀ ਬਾਈਕ ਚੱਕੀ ਤੇ ਬੱਸ ਸਟੈਂਡ 'ਤੇ ਚਲਾ ਗਿਆ। ਮੇਰੀ ਸਾਲੀ ਨੇ ਕਾਲਾ ਪੰਜਾਬੀ ਸੂਟ ਪਾਇਆ ਹੋਇਆ ਸੀ, ਜਿੱਦਾਂ ਕੋਈ ਪਰੀ ਤੁਰੀ ਆਉਂਦੀ ਹੋਵੇ। ਉਹ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਮੈਂ ਤਾਂ ਉਸ ਨੂੰ ਵੇਖ ਕੇ ਇੱਕਦਮ ਸ਼ੌਕ ਹੀ ਹੋ ਗਿਆ ਸੀ। ਮੇਰੀ ਸਾਲੀ ਇੰਨੀ ਜ਼ਿਆਦਾ ਸੋਹਣੀ। ਮੈਂ ਉਸ ਨੂੰ ਬਾਈਕ ਦੇ ਪਿੱਛੇ ਬਿਠਾਇਆ ਤੇ ਘਰ ਨੂੰ ਲੈ ਕੇ ਤੁਰ ਪਿਆ। ਮੈਂ ਰਾਸਤੇ ਦੇ ਵਿੱਚ 2-3 ਬ੍ਰੇਕਾਂ ਵੀ ਮਾਰੀਆਂ ਅਤੇ ਉਹ ਮੇਰੇ ਵਿੱਚ ਆਣ ਕੇ ਵੱਜੀ। ਦੋਸਤੋ, ਥੋੜ੍ਹੀ ਦੇਰ ਬਾਅਦ ਅਸੀਂ ਘਰ ਵੀ ਆ ਗਏ। ਹੁਣ ਦੁਪਹਿਰ ਦੇ 3 ਵੱਜ ਗਏ ਸੀ। ਮੇਰੀ ਘਰਵਾਲੀ ਬੈਂਕ ਦੇ ਵਿੱਚੋਂ 6 ਵਜੇ ਛੁੱਟੀ ਕਰਕੇ ਆਉਂਦੀ ਸੀ ਤੇ ਮੈਂ ਆਪਣੀ ਸਾਲੀ ਨੂੰ ਉਸ ਦਾ ਕਮਰਾ ਵਿਖਾਇਆ ਅਤੇ ਉੱਥੇ ਬੈਠ ਗਈ। ਮੈਂ ਉਸ ਦੇ ਵਾਸਤੇ ਚਾਹ ਬਣਾਈ ਅਤੇ ਚਾਹ ਬਣਾ ਕੇ ਉਸ ਦੇ ਕਮਰੇ ਦੇ ਵਿੱਚ ਲੈ ਕੇ ਗਿਆ। ਅਸੀਂ ਗੱਲਾਂ ਬਾਤਾਂ ਕਰਨ ਲੱਗ ਪਏ। ਤਾਂ ਮੈਂ ਕਿਹਾ ਕਿ ਪ੍ਰੀਤ, ਹੁਣ ਤੂੰ ਸਾਡੇ ਕੋਲ ਕਿੰਨੇ ਦਿਨ ਰਹਿਣ ਵਾਸਤੇ ਆਈ ਹੈ? ਤਾਂ ਉਹ ਕਹਿਣ ਲੱਗੀ ਕਿ ਜੀਜਾ ਜੀ, ਮੈਨੂੰ ਤਾਂ ਹੁਣ 2 ਮਹੀਨੇ ਦੀਆਂ ਛੁੱਟੀਆਂ ਨੇ ਤੇ ਮੈਂ 2 ਮਹੀਨੇ ਤੁਹਾਡੇ ਕੋਲ ਹੀ ਰਹਿਣਾ ਅਤੇ ਆਪਾਂ ਬਹੁਤ ਮਸਤੀ ਕਰਾਂਗੇ। ਤਾਂ ਮੈਂ ਵੀ ਕਹਿ ਦਿੱਤਾ ਕਿ ਹਾਂ ਹਾਂ, ਕਿਉਂ ਨਹੀਂ, ਅਸੀਂ ਤੈਨੂੰ ਫੁੱਲ ਮਸਤੀ ਕਰਾਵਾਂਗੇ, ਨਾਲੇ ਫੁੱਲ ਇੰਜੋਏ ਵੀ ਕਰਾਂਗੇ। ਉਹ ਹੱਸਣ ਲੱਗ ਪਈ। ਥੋੜ੍ਹੇ ਚਿਰ ਬਾਅਦ ਮੈਂ ਪ੍ਰੀਤ ਨੂੰ ਕਿਹਾ ਕਿ ਪ੍ਰੀਤ, ਤੂੰ ਫਰੈਸ਼ ਹੋ ਜਾ, ਤੇਰੀ ਭੈਣ ਵੀ ਆਉਣ ਵਾਲੀ ਹੈ ਅਤੇ ਫਿਰ ਅਸੀਂ ਬੈਠ ਕੇ ਗੱਲਾਂ ਬਾਤਾਂ ਕਰਾਂਗੇ। ਉਸਨੇ ਕਿਹਾ, ਠੀਕ ਹੈ ਜੀਜਾ ਜੀ, ਮੈਂ ਹੁਣੇ ਫਰੈਸ਼ ਹੋ ਜਾਂਦੀ ਹਾਂ, ਅਤੇ ਉਹ ਨਹਾਉਣ ਵਾਸਤੇ ਅੰਦਰਲੇ ਬਾਥਰੂਮ ਦੇ ਵਿੱਚ ਚਲੀ ਗਈ ਸੀ ਤੇ ਮੈਂ ਫਿਰ ਚੋਰੀ ਚੋਰੀ ਉਸ ਨੂੰ ਰੌਸ਼ਨਦਾਨ ਦੇ ਵਿੱਚੋਂ ਵੇਖਣ ਦੀ ਕੋਸ਼ਿਸ਼ ਕਰ ਰਿਹਾ ਸੀ। ਮੇਰੀ ਸਾਲੀ ਦੀ ਉਮਰ 19 ਸਾਲਾਂ ਦੀ ਸੀ, ਕੱਚੀ ਕਲੀ। ਥੋੜ੍ਹੀ ਦੇਰ ਬਾਅਦ ਉਹ ਨਹਾ ਕੇ ਬਾਹਰ ਆਈ ਤਾਂ ਮੈਂ ਉਸ ਨੂੰ ਕਿਹਾ ਕਿ ਪ੍ਰੀਤ, ਹੁਣ ਮੈਂ ਨਹਾਉਣ ਚੱਲਾਂ, ਤੂੰ ਬੈਠ, ਜੇ ਤੇਰੀ ਭੈਣ ਆਈ ਤਾਂ ਬਾਹਰਲਾ ਦਰਵਾਜ਼ਾ ਖੋਲ੍ਹ ਦੇਵੀਂ। ਉਸਨੇ ਕਿਹਾ, ਠੀਕ ਹੈ ਜੀਜਾ ਜੀ। ਮੈਂ ਉਸ ਨੂੰ ਕਹਿ ਕੇ ਆਪਣੇ ਕਮਰੇ 'ਚ ਬਣੇ ਬਾਥਰੂਮ ਵਿੱਚ ਨਹਾਉਣ ਚਲਾ ਗਿਆ। ਜਦੋਂ ਮੈਂ ਨਹਾ ਕੇ ਬਾਹਰ ਆਇਆ ਤਾਂ ਉਹ ਕਹਿਣ ਲੱਗੀ ਕਿ ਜੀਜਾ ਜੀ, ਤੁਸੀਂ ਚਾਹ ਪੀ ਲਓ, ਮੈਂ ਫੇਰ ਚਾਹ ਬਣਾਈ ਆ, ਠੰਡੀ ਹੋ ਜਾਣੀ ਆ। ਤਾਂ ਮੈਂ ਕਿਹਾ ਕਿ ਠੀਕ ਹੈ, ਮੈਂ ਤੇਰੇ ਕਮਰੇ 'ਚ ਹੀ ਆ ਕੇ ਪੀ ਲੈਂਦਾ। ਉਹ ਕਹਿਣ ਲੱਗੀ, ਠੀਕ ਹੈ ਜੀਜਾ ਜੀ, ਤੁਸੀਂ ਉੱਥੇ ਹੀ ਆ ਜਾਓ। ਮੈਂ ਉੱਦਾਂ ਹੀ ਉਸ ਦੇ ਕਮਰੇ ਵਿੱਚ ਚਲਾ ਗਿਆ ਤੇ ਉਸ ਦੇ ਲਾਗੇ ਖੜ੍ਹਾ ਹੋ ਕੇ ਚਾਹ ਪੀਣ ਲੱਗ ਪਿਆ ਸੀ। ਉਹ ਮੈਨੂੰ ਕਹਿਣ ਲੱਗੀ ਕਿ ਜੀਜਾ ਜੀ, ਬੈਠ ਕੇ ਪੀ ਲਓ। ਤਾਂ ਮੈਂ ਉਸ ਨੂੰ ਕਿਹਾ, ਨਹੀਂ, ਮੈਂ ਹਾਲੇ ਨਹਾ ਕੇ ਆਇਆ ਤੇ ਮੇਰੇ ਪਿੰਡੇ 'ਤੇ ਪਾਣੀ ਆ, ਸਾਰੇ ਕੱਪੜੇ ਖਰਾਬ ਹੋ ਜਾਣਗੇ। ਦੋਸਤੋ, ਮੈਂ ਉਸ ਦੇ ਮੂਹਰੇ ਜਾਣ ਬੁੱਝ ਕੇ ਹੋ ਰਿਹਾ ਸੀ। ਉਹ ਵੀ ਮੈਨੂੰ ਵੇਖ ਕੇ ਮੁਸਕਰਾ ਰਹੀ ਸੀ ਤੇ ਹੱਸ ਰਹੀ ਸੀ ਅਤੇ ਮੂੰਹ ਵਿੱਚ ਮਿੱਠੀ ਮਿੱਠੀ ਸਮਾਈਲ ਵੀ ਦੇ ਰਹੀ ਸੀ। ਚਾਹ ਪੀ ਕੇ ਮੈਂ ਕੱਪੜੇ ਪਾ ਲਏ ਅਤੇ ਥੋੜ੍ਹੇ ਹੀ ਚਿਰ ਬਾਅਦ ਮੇਰੀ ਘਰ ਵਾਲੀ ਵੀ ਆ ਗਈ ਸੀ ਅਤੇ ਅਸੀਂ ਫਿਰ ਬੈਠ ਕੇ ਬਹੁਤ ਗੱਲਾਂ ਕੀਤੀਆਂ। ਮੇਰੀ ਘਰ ਵਾਲੀ ਕਹਿਣ ਲੱਗੀ ਕਿ ਮੇਰੀ ਭੈਣ ਨੂੰ ਕਿਸੇ ਚੀਜ਼ ਦੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਇਹ ਜੋ ਵੀ ਕਹੇ ਤੁਸੀਂ ਇਸ ਨੂੰ ਲਿਆ ਕੇ ਦੇਣਾ। ਤਾਂ ਮੈਂ ਕਿਹਾ ਕਿ ਹਾਂ, ਤੂੰ ਫਿਕਰ ਨਾ ਕਰ, ਮੈਨੂੰ ਤੇਰੇ ਤੋਂ ਜ਼ਿਆਦਾ ਫਿਕਰ ਹੈ, ਪ੍ਰੀਤ ਸਾਡੇ ਕੋਲ ਮਸਾਂ ਮਸਾਂ ਤਾਂ ਆਈ ਹੈ। ਦੋਸਤੋ, ਮੇਰੀ ਘਰਵਾਲੀ ਨੇ ਰਾਤ ਦੀ ਰੋਟੀ ਪਾਣੀ ਤਿਆਰ ਕੀਤਾ ਤੇ ਅਸੀਂ ਰੋਟੀ ਪਾਣੀ ਖਾ ਕੇ ਲੰਮੇ ਪੈ ਗਏ। ਮੇਰੀ ਸਾਲੀ ਦਾ ਕਮਰਾ ਬਿਲਕੁਲ ਸਾਡੇ ਨਾਲ ਵਾਲਾ ਹੀ ਸੀ ਤੇ ਮੈਂ ਆਪਣੀ ਘਰਵਾਲੀ ਨੂੰ ਥੋੜ੍ਹੇ ਚਿਰ ਵਿੱਚ ਹੀ ਅਤੇ ਫੇਰ ਜਾਣ ਬੁੱਝ ਕੇ ਪਿਆਰ ਦੀਆਂ ਗੱਲਾਂ ਸ਼ੁਰੂ ਕੀਤੀਆਂ ਤਾਂ ਕਿ ਉਸ ਨੂੰ ਪਤਾ ਲੱਗੇ ਕਿ ਮੈਂ ਉਸ ਦੀ ਭੈਣ ਨੂੰ ਵਧੀਆ ਅਟੈਂਡ ਕਰਦਾ। ਦੋਸਤੋ, ਮੈਂ ਤਾਂ ਜਾਣ ਬੁੱਝ ਕੇ ਕੱਢ ਰਿਹਾ ਸੀ ਤਾਂ ਜੋ ਉਸ ਨੂੰ ਪਤਾ ਲੱਗੇ ਤੇ ਉਹ ਸਾਨੂੰ ਆਣ ਕੇ ਚੋਰੀ ਚੋਰੀ ਵੇਖੇ। ਮੇਰਾ ਧਿਆਨ ਸਾਡੇ ਕਮਰੇ ਦੀ ਬਾਰੀ ਵਿੱਚ ਹੀ ਸੀ। ਥੋੜ੍ਹੇ ਚਿਰ ਬਾਅਦ ਉਹੀ ਗੱਲ ਹੋਈ, ਮੇਰੀ ਸਾਲੀ ਸਾਨੂੰ ਬਾਰੀ ਵਿੱਚੋਂ ਦੀ ਚੋਰੀ ਚੋਰੀ ਵੇਖਣ ਲੱਗੀ। ਮੈਨੂੰ ਤਾਂ ਪਤਾ ਲੱਗ ਗਿਆ ਸੀ ਕਿ ਉਹ ਸਾਨੂੰ ਵੇਖ ਰਹੀ ਹੈ ਅਤੇ ਮੈਂ ਹੋਰ ਉੱਚੀ ਉੱਚੀ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਥੋੜ੍ਹੇ ਹੀ ਚਿਰ ਬਾਅਦ ਮੈਂ ਬਾਥਰੂਮ ਕਰਨ ਲਈ ਉੱਠਿਆ ਅਤੇ ਮੇਰੀ ਸਾਲੀ ਜਾਗਦੀ ਪਈ ਸੀ। ਮੈਂ ਉਸ ਦੇ ਕਮਰੇ ਦੇ ਵਿੱਚ ਚਲਾ ਗਿਆ ਤੇ ਮੈਂ ਕਿਹਾ ਕਿ ਪ੍ਰੀਤ, ਤੂੰ ਹਾਲੇ ਤੱਕ ਸੁੱਤੀ ਨਹੀਂ? ਤਾਂ ਉਹ ਕਹਿਣ ਲੱਗੀ, ਜੀਜਾ ਜੀ, ਮੈਨੂੰ ਨੀਂਦ ਨਹੀਂ ਆ ਰਹੀ, ਸ਼ਾਇਦ ਓਪਰਾ ਲੱਗਦਾ। ਮੈਂ ਉਸ ਨੂੰ ਕਿਹਾ, ਕੀ ਗੱਲ ਹੋ ਗਈ, ਨੀਂਦ ਕਿਉਂ ਨਹੀਂ ਆਉਂਦੀ? ਉਹ ਕਹਿਣ ਲੱਗੀ, ਪਤਾ ਨਹੀਂ ਕਿਉਂ, ਸ਼ਾਇਦ ਅੱਜ ਪਹਿਲਾ ਦਿਨ ਆ ਇਸ ਕਰਕੇ ਤੇ ਮੈਨੂੰ ਥੋੜ੍ਹਾ ਅਜੀਬ ਜਿਹਾ ਲੱਗ ਰਿਹਾ ਤੇ ਨਾਲੇ ਡਰ ਵੀ। ਮੈਂ ਉਸ ਨੂੰ ਕਿਹਾ, ਜੇ ਇਹ ਗੱਲ ਹੈ ਤਾਂ ਤੂੰ ਸਾਡੇ ਕਮਰੇ 'ਚ ਸਾਡੇ ਨਾਲ ਆ ਕੇ ਸੌਂ ਜਾ।
ਉਸ ਨੇ ਮਨ੍ਹਾ ਕਰ ਦਿੱਤਾ, ਪਰ ਮੇਰੇ ਜ਼ੋਰ ਦੇਣ ਦੇ ਉੱਤੇ ਉਹ ਸਾਡੇ ਕਮਰੇ ਵਿੱਚ ਸੌਣ ਲਈ ਆ ਗਈ ਸੀ। ਮੈਂ ਆਪਣੀ ਘਰਵਾਲੀ ਨੂੰ ਕਿਹਾ ਕਿ ਪ੍ਰੀਤ ਨੂੰ ਇਕੱਲਿਆਂ ਡਰ ਲੱਗਦਾ ਤੇ ਉਹ ਸਾਡੇ ਨਾਲ ਹੀ ਸੌਊਗੀ। ਮੇਰੀ ਘਰਵਾਲੀ ਨੇ ਕਿਹਾ ਕਿ ਹਾਂ ਹਾਂ, ਕੋਈ ਗੱਲ ਨਹੀਂ ਪ੍ਰੀਤ, ਸਾਡੇ ਕੋਲ ਸੌਂ ਜਾ। ਉਸ ਤੋਂ ਬਾਅਦ ਉਹ ਬੈੱਡ ਉੱਤੇ ਲੰਮੀ ਪੈ ਗਈ। ਮੇਰੀ ਘਰਵਾਲੀ ਸਾਡੇ ਵਿਚਕਾਰ ਪਈ ਸੀ। ਉਸ ਨੂੰ ਥੋੜ੍ਹੀ ਘਬਰਾਹਟ ਹੋ ਰਹੀ ਸੀ। ਕਹਿਣ ਲੱਗੀ, ਮੈਂ ਵਿਚਕਾਰ ਨਹੀਂ ਪੈ ਸਕਦੀ। ਮੈਂ ਸੋਫੇ 'ਤੇ ਜਾ ਕੇ ਲੰਮੀ ਪੈਣ ਲੱਗੀ ਅਤੇ ਉੱਥੇ ਪੱਖੇ ਦੀ ਸਿੱਧੀ ਹਵਾ ਆਉਂਦੀ ਆ। ਤਾਂ ਮੈਂ ਉਸ ਨੂੰ ਕਿਹਾ, ਤੇਰੀ ਮਰਜ਼ੀ ਆ। ਉਹ ਸੋਫੇ 'ਤੇ ਜਾ ਕੇ ਲੰਮੀ ਪੈ ਗਈ ਤੇ ਪ੍ਰੀਤ ਨੀਂਦ ਵਿੱਚ ਮੇਰੇ ਲਾਗੇ ਹੋ ਗਈ। ਥੋੜ੍ਹੀ ਕੁ ਦੇਰ ਬਾਅਦ ਮੈਂ ਜਾਣਬੁੱਝ ਕੇ ਆਪਣਾ ਹੱਥ ਉਸ ਉੱਤੇ ਰੱਖ ਦਿੱਤਾ। ਉਸ ਨੂੰ ਪਤਾ ਵੀ ਲੱਗ ਗਿਆ ਸੀ, ਪਰ ਉਸ ਨੇ ਕੁਝ ਵੀ ਨਾ ਕਿਹਾ। ਮੈਂ ਹੈਰਾਨ ਸੀ। ਪਹਿਲਾਂ ਤਾਂ ਮੈਨੂੰ ਡਰ ਲੱਗਾ ਸੀ ਕਿ ਉਸ ਨੇ ਰੌਲਾ ਪਾ ਦੇਣਾ, ਪਰ ਉਸ ਨੇ ਮੈਨੂੰ ਕੁਝ ਵੀ ਨਾ ਕਿਹਾ। ਫਿਰ ਮੈਂ ਹੌਲੀ-ਹੌਲੀ ਉਸ ਦੇ ਲਾਗੇ ਹੋਇਆ। ਮੇਰਾ ਪੈਰ ਉਸ ਦੇ ਪੈਰ ਨਾਲ ਲੱਗਾ ਅਤੇ ਫਿਰ ਮੈਨੂੰ ਉਸ ਨੇ ਕੁਝ ਵੀ ਨਾ ਕਿਹਾ। ਮੈਂ ਉਸ ਦੇ ਉੱਤੇ ਨਾਲ ਪੂਰਾ ਲੱਗ ਗਿਆ ਸੀ ਤੇ ਹੌਲੀ-ਹੌਲੀ ਮੈਂ ਉਸ ਨੂੰ ਆਪਣੀਆਂ ਬਾਹਾਂ ਦੇ ਵਿੱਚ ਲੈ ਲਿੱਤਾ ਅਤੇ ਮੇਰੀ ਘਰਵਾਲੀ ਚੁੱਪ ਕਰਕੇ ਲੰਮੀ ਪਈ ਸੀ। ਇੱਧਰ ਪ੍ਰੀਤ ਵੀ ਚੁੱਪ ਕਰਕੇ ਪਈ ਸੀ, ਕਿਉਂਕਿ ਉਸ ਨੇ ਸਾਨੂੰ ਉਸ ਸਮੇਂ ਵੇਖ ਲਿਆ ਸੀ। ਉਸ ਸਮੇਂ ਦਾ ਤੇ ਉਸ ਦੇ ਦਿਲ ਵਿੱਚ ਕੁਝ ਹੋ ਰਿਹਾ ਸੀ। ਮੈਂ ਉਸ ਦੇ ਕੰਨ ਵਿੱਚ ਕਿਹਾ, ਤੂੰ ਬਹੁਤ ਸੋਹਣੀ ਆ, ਮੇਰਾ ਦਿਲ ਕਰਦਾ ਤੈਨੂੰ ਇਸੇ ਤਰ੍ਹਾਂ ਹਮੇਸ਼ਾ ਆਪਣੇ ਨਾਲ ਲਾ ਕੇ ਰੱਖਾਂ। ਅਤੇ ਉਹ ਕਹਿਣ ਲੱਗੀ, ਜੀਜਾ ਜੀ, ਭੈਣ ਨੂੰ ਪਤਾ ਲੱਗ ਗਿਆ ਤਾਂ ਫੇਰ? ਮੈਂ ਉਸ ਨੂੰ ਕਿਹਾ ਕਿ ਕੁਝ ਨਹੀਂ ਪਤਾ ਲੱਗਦਾ, ਉਹ ਗੂੜ੍ਹੀ ਨੀਂਦ ਵਿੱਚ ਸੁੱਤੀ ਪਈ ਆ। ਅਤੇ ਪ੍ਰੀਤ ਨੂੰ ਹੁਣ ਕੁਝ ਅਜੀਬ ਹੋ ਰਿਹਾ ਸੀ। ਉਸ ਨੇ ਮੇਰੇ ਵੱਲ ਨੂੰ ਮੂੰਹ ਕਰ ਲਿਆ ਤੇ ਮੈਨੂੰ ਵੀ ਆਪਣੀਆਂ ਬਾਹਾਂ ਦੇ ਵਿੱਚ ਘੁੱਟ ਲਿਆ ਸੀ। ਅਸੀਂ 5-10 ਮਿੰਟ ਤਾਂ ਇਸੇ ਤਰ੍ਹਾਂ ਲੰਮੇ ਪਏ ਰਹੇ। ਮੈਂ ਉਸ ਨੂੰ ਕਿਹਾ ਕਿ ਚੱਲ ਠੀਕ ਹੈ ਪ੍ਰੀਤ, ਹੁਣ ਤੂੰ ਸੌਂ ਜਾ। ਉਸ ਨੇ ਕਿਹਾ ਕਿ ਭੈਣ ਨੂੰ ਪਤਾ ਲੱਗ ਗਿਆ ਤਾਂ ਸਾਡੀ ਬੇਇੱਜ਼ਤੀ ਹੋ ਜਾਣੀ ਆ। ਮੈਂ ਉਸ ਦਾ ਇਸ਼ਾਰਾ ਸਮਝ ਗਿਆ ਸੀ। ਉਸ ਨੇ ਮੈਨੂੰ ਕਿਹਾ ਕਿ ਕੱਲ੍ਹ ਨੂੰ ਤੁਸੀਂ ਤਿਆਰ ਰਹੋ, ਫਿਰ ਆਪਾਂ ਗੱਲਾਂ ਕਰਾਂਗੇ। ਮੈਂ ਵੀ ਫਿਰ ਉਸ ਨੂੰ ਉਸ ਸਮੇਂ ਤੱਕ ਕੁਝ ਨਾ ਕਿਹਾ। ਬਸ ਇਸੇ ਤਰ੍ਹਾਂ ਲੰਮੇ ਪਏ ਰਹੇ। ਸਵੇਰ ਹੋਈ ਤਾਂ ਮੈਂ ਉਡੀਕ ਕਰ ਰਿਹਾ ਸੀ ਕਿ ਕਿਹੜੀ ਘੜੀ ਹੋਵੇ ਤੇ ਮੇਰੀ ਘਰਵਾਲੀ ਬੈਂਕ ਜਾਵੇ ਤੇ ਅਸੀਂ ਆਪਣਾ ਕੰਮ ਸ਼ੁਰੂ ਕਰੀਏ। ਦੋਸਤੋ, ਮੇਰੀ ਘਰਵਾਲੀ ਕੰਮ 'ਤੇ ਚਲੀ ਗਈ ਤਾਂ ਮੈਂ ਸਾਲੀ ਦੇ ਕਮਰੇ ਵਿੱਚ ਚਲਾ ਗਿਆ। ਉਹ ਕਹਿਣ ਲੱਗੀ, ਜੀਜਾ ਜੀ, ਹਾਲੇ ਤੁਸੀਂ ਨਾਸ਼ਤਾ ਕਰਨਾ, ਨਹਾਉਣਾ ਧੋਣਾ ਵੀ ਹੈ ਤੇ ਮੈਂ ਵੀ ਨਹਾ ਧੋ ਕੇ ਨਾਸ਼ਤਾ ਕਰ ਲਾਂ, ਆਪਾਂ ਫੇਰ ਬਹਿ ਕੇ ਮਸਤੀ ਕਰਾਂਗੇ। ਫਿਰ ਉਸ ਤੋਂ ਬਾਅਦ ਅਸੀਂ ਨਹਾ ਧੋ ਕੇ ਨਾਸ਼ਤਾ ਕੀਤਾ ਤੇ ਫ੍ਰੀ ਹੋ ਗਏ। ਫਿਰ ਮੈਂ ਉਸ ਦੇ ਕਮਰੇ ਵਿੱਚ ਗਿਆ।
ਅਤੇ ਉਹ ਵੀ ਬੜੀ ਬੇਤਾਬ ਸੀ ਮੇਰੇ ਨਾਲ ਸਮਾਂ ਬਿਤਾਉਣ ਲਈ। ਅਤੇ ਮੈਂ ਤੇ ਉਹ ਖੂਬ ਮਸਤੀ ਵਿੱਚ ਰਹੇ। ਦੋਨਾਂ ਨੇ ਪੂਰੀ ਮਸਤੀ ਕੀਤੀ, ਬੜਾ ਮਜ਼ਾ ਆਇਆ। ਮੈਂ ਆਪਣੀ ਸਾਲੀ ਨੂੰ ਬਹੁਤ ਇੰਪ੍ਰੈਸ ਕੀਤਾ, ਉਸ ਨੂੰ ਬਹੁਤ ਗੱਲਾਂ ਸੁਣਾਈਆਂ। ਇਸੇ ਤਰ੍ਹਾਂ ਫੇਰ ਉਹ ਸਾਡੇ ਨਾਲ ਆਪਸ ਦੇ ਵਿੱਚ ਗੱਲਾਂ ਕਰਦੀ ਰਹਿੰਦੀ। ਘਰਵਾਲੀ ਦੇ ਕੰਮ 'ਤੇ ਜਾਣ ਤੋਂ ਬਾਅਦ ਅਸੀਂ ਰੋਜ਼ ਮਸਤੀ ਕਰਦੇ। ਇੱਕ ਦਿਨ ਪ੍ਰੀਤ ਕਹਿਣ ਲੱਗੀ, ਮੈਂ ਫਿਲਮ ਵੇਖਣੀ ਆ। ਤਾਂ ਮੈਂ ਉਸ ਨੂੰ ਕਿਹਾ, ਚੱਲ ਠੀਕ ਆ, ਮੈਂ ਤੈਨੂੰ ਫਿਲਮ ਵਿਖਾ ਕੇ ਲਿਆਉਣਾ। ਤੇ ਅਸੀਂ ਫਿਲਮ ਵੇਖਣ ਦੇ ਲਈ ਸਿਨੇਮੇ ਚਲੇ ਗਏ। ਪਰ ਉਸ ਨੂੰ ਕੀ ਪਤਾ ਸੀ ਕਿ ਫਿਲਮ ਕਿਹੜੀ ਲੱਗੀ ਆ। ਮੈਂ ਬਾਕਸ ਜੋ ਬੁੱਕ ਕਰਵਾ ਲਿਆ ਸੀ ਤੇ 2 ਟਿਕਟਾਂ ਲੈ ਲਈਆਂ। ਅਤੇ ਉਸ ਤੋਂ ਬਾਅਦ ਜਦੋਂ ਫਿਲਮ ਸ਼ੁਰੂ ਹੋਈ ਤਾਂ ਉਹ ਫਿਲਮ ਦੂਜੀ ਹੀ ਸੀ। ਜਦੋਂ ਪ੍ਰੀਤ ਨੇ ਵੇਖੀ ਤਾਂ ਹੱਸਣ ਲੱਗੀ ਤੇ ਨੀਵੀਂ ਪਾ ਲਈ। ਉਹ ਕਹਿਣ ਲੱਗੀ, ਜੀਜਾ ਜੀ, ਮੈਂ ਇਹ ਫਿਲਮ ਨਹੀਂ ਵੇਖਣੀ, ਇਹ ਫਿਲਮ ਤਾਂ। ਮੈਂ ਉਸ ਨੂੰ ਕਿਹਾ, ਕਿਉਂ, ਕੀ ਗੱਲ ਹੋ ਗਈ? ਅਸੀਂ ਦੋਨੋਂ ਜਣੇ ਤਾਂ ਹਾਂ, ਕੋਈ ਤੀਆ ਬੰਦਾ ਤਾਂ ਹੈ ਨਹੀਂ। ਇਹੀ ਉਮਰ ਹੁੰਦੀ ਆ ਇੰਜੋਏ ਕਰਨ ਦੀ। ਅਤੇ ਦੋਸਤੋ, ਪਹਿਲਾਂ ਤਾਂ ਉਹ ਫਿਲਮ ਵੇਖ ਨਹੀਂ ਰਹੀ ਸੀ ਅਤੇ ਫਿਰ ਹੌਲੀ-ਹੌਲੀ ਉਸ ਨੇ ਫਿਲਮ ਵੇਖਣੀ ਸ਼ੁਰੂ ਕਰ ਦਿੱਤੀ ਸੀ। ਫਿਰ ਉਸ ਨੂੰ ਵਧੀਆ ਵੀ ਲੱਗ ਰਹੀ ਸੀ। ਫਿਲਮ ਤੋਂ ਬਾਅਦ ਅਸੀਂ ਘਰ ਆ ਗਏ ਤੇ ਘਰ ਆ ਕੇ ਪ੍ਰੀਤ ਨੇ ਮੇਰਾ ਬਹੁਤ ਧੰਨਵਾਦ ਕੀਤਾ ਤੇ ਮੇਰੇ ਗਲੇ ਲੱਗ ਕੇ ਕਿਹਾ ਕਿ ਜੀਜਾ ਜੀ, thank you, ਅਸੀਂ ਬਹੁਤ ਮਸਤੀ ਕੀਤੀ, ਜਿਸ ਦੀ ਖਬਰ ਬਿਲਕੁਲ ਵੀ ਮੇਰੀ ਘਰਵਾਲੀ ਨੂੰ ਨਹੀਂ ਸੀ। ਮੇਰੀ ਸਾਲੀ ਦਾ ਜਾਣ ਦਾ ਦਿਲ ਨਹੀਂ ਕਰ ਰਿਹਾ ਸੀ, ਪਰ ਜਾਣਾ ਤਾਂ ਪੈਣਾ ਹੀ ਸੀ। ਮੈਂ ਉਸ ਨੂੰ ਕਿਹਾ ਕਿ ਕੋਈ ਗੱਲ ਨਹੀਂ, ਤੂੰ ਹਫ਼ਤੇ ਵਿੱਚ ਇੱਕ ਵਾਰੀ ਚੱਕਰ ਮਾਰ ਜਾਇਆ ਕਰ, ਮੈਂ ਤੈਨੂੰ ਖੁਸ਼ ਰੱਖਾਂਗਾ ਤੇ ਆਪਾਂ ਬਹੁਤ ਮਸਤੀ ਕਰਿਆ ਕਰਾਂਗੇ। ਉਸ ਤੋਂ ਬਾਅਦ ਉਹ ਆਪਣੇ ਘਰ ਚਲੀ ਗਈ। ਮੇਰਾ ਉਸ ਤੋਂ ਬਿਨਾਂ ਬਿਲਕੁਲ ਵੀ ਦਿਲ ਨਹੀਂ ਲੱਗ ਰਿਹਾ ਸੀ। ਜਦੋਂ ਉਹ ਕਾਲਜ ਜਾਂਦੀ ਸੀ ਤਾਂ ਮੈਂ ਉਸ ਨੂੰ ਕਦੀ-ਕਦੀ ਬਾਹਰ ਵੀ ਮਿਲ ਲੈਂਦਾ ਸੀ, ਕਿਉਂਕਿ ਮੇਰੇ ਸਹੁਰੇ ਬਹੁਤੀ ਦੂਰ ਨਹੀਂ ਸੀ ਤੇ ਉਹ ਵੀ ਘਰ ਆ ਜਾਂਦੀ ਸੀ। ਮੇਰੀ ਸਾਲੀ ਕਹਿੰਦੀ ਸੀ, ਜੀਜਾ ਜੀ, ਤੁਸੀਂ ਬਹੁਤ ਚੰਗੇ ਹੋ, ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ ਤੇ ਮੈਂ ਵੀ ਵਿਆਹ ਤੋਂ ਬਾਅਦ ਵੀ ਤੁਹਾਡੇ ਕੋਲ ਹੀ ਰਹਿਣਾ। ਤਾਂ ਮੈਂ ਉਸ ਨੂੰ ਕਿਹਾ ਕਿ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੇਰਾ ਜਦੋਂ ਦਿਲ ਕਰਿਆ ਕਰੇ ਤੂੰ ਮੇਰੇ ਕੋਲ ਤੇ ਆਪਣੀ ਭੈਣ ਕੋਲ ਆ ਜਾਇਆ ਕਰ। ਦੋਸਤੋ, ਇਸ ਤਰ੍ਹਾਂ ਫਿਰ ਮੈਂ ਆਪਣੀ ਸਾਲੀ ਨੂੰ ਬਹੁਤ ਖੁਸ਼ ਕੀਤਾ ਅਤੇ ਉਹ ਵੀ ਬਹੁਤ ਖੁਸ਼ ਸੀ। ਜਦੋਂ ਮੇਰੀ ਘਰਵਾਲੀ ਨੂੰ ਪਤਾ ਲੱਗਾ ਕਿ ਮੈਂ ਉਸ ਦੀ ਭੈਣ ਦੀ ਇੰਨੀ ਕਦਰ ਕਰਦਾ ਤਾਂ ਉਹ ਬਹੁਤ ਖੁਸ਼ ਹੋਈ। ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਹੋਣੀ। ਜੇਕਰ ਚੰਗੀ ਲੱਗੇ ਤਾਂ ਪਲੀਜ਼ ਕਹਾਣੀ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।